ਲੋ ਜੀ, ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਲੋ ਜੀ, ਸੰਗਤ ਸਾਰੀ ਖੜੀ ਹੈ ਦਰਵਾਜ਼ੇ ਦੇ ਅੱਗੇ, ਹੁਣ ਸਾਨੂੰ ਬਾਹਰ ਜਾਣ ਦਿੱਤਾ ਜਾਵੇਗਾ। ਲੋ ਜੀ, ਆਹ ਬੰਦੇ ਨੂੰ ਵੀ ਅਸੀਂ ਨਾਲ ਲੈ ਲਿਆ। ਇਹ ਕਹਿੰਦਾ ਮੈਨੂੰ ਵੀ, ਕਹਿੰਦਾ ਤੁਸੀਂ ਨਾਲ ਨਹੀਂ ਲੈ ਰਹੇ ਹੈਗੇ। ਆਓ ਜੀ, ਭੇਜੂਗੇ ਸਾਨੂੰ ਬਾਹਰੇ?
ਡਾਕਟਰ ਅਬਦੁਲ ਰਜ਼ਾਕ ਸਾਹਿਬ, DSTL library ਸੇ।
ਨਹੀਂ ਭੇਜਦੇ।
ਦਿਆਲ ਸਿੰਘ।
ਇਹਦਾ ਮਨ ਨਹੀਂ ਮੰਨਦਾ ਹੈਗਾ। ਬਾਕੀ ਆ ਦੇਖੋ, ਆਪਣਾ ਦਰਵਾਜ਼ਾ ਖੋਲ੍ਹਣ ਦੇ ਕਗਾਰ ਪਰ ਆ। 5-10 ਮਿੰਟ ਦੇ ਵਿੱਚ ਵਿੱਚ ਸਾਡਾ ਦਰਵਾਜ਼ਾ ਇਹ ਖੁੱਲ੍ਹ ਜਾਵੇਗਾ, ਫਿਰ ਅਸੀਂ ਬਾਹਰ ਜਾਵਾਂਗੇ ਘੁੰਮਣ।
ਬਿੱਲੇ ਦੀ ਉਮੀਦ ਬਹੁਤ ਬਣੀ ਹੋਈ ਹੈ।
ਬਿੱਲੇ ਦੀ ਉਮੀਦ ਬਰਕਰਾਰ। ਸਤਿ ਸ੍ਰੀ ਅਕਾਲ। ਲੋ ਜੀ, ਜੈਕਾਰੇ ਪਰ ਜੈਕਾਰਾ ਲੱਗ ਰਿਹਾ ਏ ਕਿ ਸਾਨੂੰ ਬਾਹਰ ਜਾਣ ਦਿੱਤਾ ਜਾਵੇ।
ਜੈਕਾਰੇ
ਇਹ ਨੇ ਸਾਡੇ ਸਿਕਿਉਰਿਟੀ ਅਫਸਰ।
ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਨੇ ਤੇ ਸਾਡੇ ਜਿਹੜੇ ਐਡੀਸ਼ਨਲ ਸੈਕਟਰੀ ਸਾਹਿਬ ਨੇ, ਉਹਨਾਂ ਦਾ ਪਿਆਰ ਹੈ ਕਿ ਤੁਹਾਡੇ ਵਾਸਤੇ ਉਹਨਾਂ ਨੇ ਬਿਹਤਰੀਨ ਇੰਤਜ਼ਾਮਾਤ ਕਰਕੇ ਤੇ ਔਨ the spot ਜਿਹੜਾ ਨਾ ਇਹਦਾ ਐਲਾਨ ਕੀਤਾ ਹੈ ਕਿ ਤੁਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਜਾਓ ਤੇ ਆਪਣੇ ਪਰਿਵਾਰ ਵਾਸਤੇ ਸ਼ਾਪਿੰਗ ਵੀ ਕਰੋ ਤੇ ਆਪਣੇ ਗੁਰੂ ਦੇ ਅੱਗੇ ਮੱਥਾ ਵੀ ਟੇਕੋ। ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਬਹੁਤ ਬਹੁਤ। ਲੋ ਜੀ, ਛੱਡ ਦੋ ਜੈਕਾਰਾ ਫਿਰ। ਬੋਲੇ ਸੋ ਨਿਹਾਲ। ਆ ਲੋ ਜੀ, ਖੁੱਲ੍ਹ ਗਏ ਆ ਦਰਵਾਜ਼ੇ, ਸੰਗਤ ਜਾ ਰਹੀ ਹੈ ਸਾਰੀ ਬਾਹਰ ਨੂੰ। ਸਤਿ ਸ੍ਰੀ ਅਕਾਲ। ਆ ਦੇਖੋ ਜੀ, ਬਾਜ਼ਾਰ ਘੁੰਮਣ ਵਾਸਤੇ ਇੰਨੇ ਮੁਸ਼ੱਕਤ, ਇੰਨੇ ਜੈਕਾਰੇ, ਗਲ ਸੁਕਾ ਲਏ।
ਅਨਾਰਕਲੀ ਬਾਜ਼ਾਰ ਵਾਸਤੇ।
ਅਨਾਰਕਲੀ ਬਾਜ਼ਾਰ ਵਾਸਤੇ ਕਹਿੰਦੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋਵੇ, ਸ਼ਾਪਿੰਗ ਕਰਨੀ ਹੀ ਕਰਨੀ ਆ। ਇਹਦੇ ਕਰਕੇ ਮੇਰੇ ਸਵੇਰ ਤੋਂ ਹੀ ਲੱਗੇ ਹੋਏ ਆ ਵੀ ਦਰਵਾਜ਼ੇ ਖੋਲ੍ਹ ਦਿਓ, ਦਰਵਾਜ਼ੇ ਖੋਲ੍ਹ ਦਿਓ।
ਹੋਈ ਹੋਈ ਹੈ ਸੰਗਤ।
ਸੰਗਤ 5 ਵਜੇ। ਆ ਲੋ ਜੀ, ਆ ਨੇ ਸਾਡੇ ਚਾਚਾ ਜੀ। ਚਾਚਾ, wow, where are you going? ਲੋ ਜੀ, ਆਪਾਂ ਚੱਲਦੇ ਹਾਂ ਹੁਣ, ਜਿੱਥੇ ਵੀ ਜਾਵਾਂਗੇ ਉਹ ਜਗ੍ਹਾ ਵਧੀਆ ਹੋਊਗੀ, ਇੰਟਰਸਟਿੰਗ ਹੋਊਗੀ, ਬਸ ਜੁੜੇ ਰਹੋ ਸਾਡੇ ਨਾਲ ਜੀ। ਜਿਵੇਂ ਤੁਹਾਨੂੰ ਦੱਸਿਆ ਗਿਆ ਸੀ, ਅਸੀਂ ਵੀ ਬਾਹਰ ਚੱਲੇ ਆ, ਬਾਹਰ ਆ ਗਏ ਸੀ ਤੇ ਆਪਾਂ ਭੂੰਡੀ ਵਿੱਚ ਬੈਠ ਗਏ ਆ। ਤੇ ਉਰੇ ਦਾ ਰਸ਼ ਦੇਖ ਲਓ ਤੁਸੀਂ, ਸਾਰੇ ਮੋਟਰਸਾਈਕਲ ਆਹੀ ਇੱਕੋ ਤਰ੍ਹਾਂ ਚੱਲ ਰਹੇ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅਨਾਰਕਲੀ ਬਾਜ਼ਾਰ। ਅਨਾਰਕਲੀ ਬਾਜ਼ਾਰ ਦੋ ਨੇ, ਇੱਕ ਤਾਂ ਸਟਰੀਟ ਫੂਡ ਆ ਤੇ ਦੂਸਰਾ ਹੈ ਜਿੱਥੇ ਆਪਾਂ ਕੱਪੜਾ ਵਗੈਰਾ ਖਰੀਦ ਸਕਦੇ ਆ। ਆਪਾਂ ਜਾ ਰਹੇ ਆ ਜੀ ਕੱਪੜੇ ਮਾਰਕੀਟ ਵਿੱਚ ਜਾ ਰਹੇ ਆ, ਜਿਹੜੀ ਅਨਾਰਕਲੀ ਬਾਜ਼ਾਰ ਆ ਜੀ। ਆਹ ਬੈਠੇ ਨੇ ਮੇਰੇ ਨਾਲ ਦੇ ਚੋਬਰ, ਸ਼ਹਿਰ ਛਬੀਲੇ ਗੱਭਰੂ। ਸਾਡੇ ਨਾਲ ਬਿੱਲਾ ਵੀ ਉਰੇ ਖੜ ਗਏ ਸੀ ਤੇ ਭੂੰਡੀ ਸਾਡੀ ਉੱਠ ਗਈ ਸੀ। ਲੋ ਜੀ, ਤੁਸੀਂ ਦੇਖ ਸਕਦੇ ਹੋ ਸਾਡੇ ਬੰਦਿਆਂ ਦਾ ਬਹੁਤ ਜ਼ਿਆਦਾ ਜੋ ਮਨ ਦੇ ਵਿੱਚ ਚਾਅ ਆ। ਹਾਂਜੀ, ਖੁਸ਼ ਹੋ ਪੂਰੇ?
ਪੂਰੇ ਖੁਸ਼ ਆ। ਸਾਨੂੰ ਤਾਂ ਕੈਦੀ ਬਣਾ ਕੇ ਰੱਖਿਆ ਪਿਆ ਸੀ ਅੰਦਰ ਇੱਕ ਹਿਸਾਬ ਦੇ। ਜਦੋਂ ਅੰਦਰੋਂ ਖੋਲ੍ਹੇ ਨਾ ਬਾਹਰ, ਤਾਂ ਜੈਕਾਰੇ ਲੱਗੇ।
ਬਸ ਬਸ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਲੈ ਕੇ ਚੱਲਦੇ ਹੁਣ ਤੁਹਾਨੂੰ ਅਨਾਰਕਲੀ ਬਾਜ਼ਾਰ ਦੇ ਵਿੱਚ।
ਲਓ ਜੀ, ਸਾਡੇ ਦੱਸੋ ਫਿਰ ਕਿਵੇਂ ਦੇ ਲੱਗ
ਸਿਕਿਉਰਿਟੀ ਵਾਲਾ ਵੀ ਦਿਖਾ ਦੇ।
ਹਾਂ, ਲਓ ਜੀ, ਸਾਡੇ ਨਾਲ ਸਿਕਿਉਰਿਟੀ ਦੇਖੋ ਨਾਲ ਨਾਲ ਚੱਲ ਰਹੀ ਆ। ਪੰਜਾਬ ਪੁਲਿਸ
ਜਿੰਦਾਬਾਦ।
ਪੰਜਾਬ ਪੁਲਿਸ ਪੂਰੀ ਤਿਆਰੀਆਂ ਵਿੱਚ। ਆਹ ਦੇਖੋ, ਆਹ ਦੇਖੋ ਮਾਹੌਲ, ਸਾਰੇ ਖੁਸ਼ ਨੇ ਤੇ ਨਜ਼ਾਰੇ ਪੂਰੇ ਆ ਰਹੇ ਨੇ। ਧੂੰਡੀ ਪੂਰੀ ਤੇਜ਼ ਆ, ਦੇਖੋ ਸੜਕ ਤੇ ਧੂੜਾਂ ਠਾਲਦੀ ਆ, ਪਰ ਧੂੜਾਂ ਦਿਖ ਨਹੀਂ ਰਹੀਆਂ। ਕਿਹਦਾ ਚਾਚਾ ਹੈ? ਚਾਚਾ ਵੀ ਪੂਰਾ ਖੁਸ਼ ਹੈ। ਆਏ ਹਾਏ, ਫਲਾਈਂਗ ਕਿਸ, ਹਾਏ ਮਾਸ਼ਾਅੱਲਾ। ਉਹ ਜੀ ਅਸੀਂ ਪਹੁੰਚ ਗਏ ਆ ਜੀ ਮਾਰਕੀਟ ਅਨਾਰਕਲੀ ਬਾਜ਼ਾਰ। ਦੇਖ ਲਿਓ ਉਰੇ ਕਿੰਨੀ ਜ਼ਿਆਦਾ ਭੀੜ ਆ। ਇੱਥੇ ਜਿੰਨੇ ਵੀ ਸਾਰੀਆਂ ਜ਼ਿਆਦਾਤਰ ਕੱਪੜੇ ਦੀ ਦੁਕਾਨ ਮਿਲੂਗੀ ਤੁਹਾਨੂੰ। ਤੁਸੀਂ ਜਿਹੜੀ ਵੀ ਚੀਜ਼ ਖਰੀਦਣੀ ਆ ਉਰੇ ਤੋਂ ਖਰੀਦ ਸਕਦੇ ਆ ਕੱਪੜੇ ਦੇ ਰਿਲੇਟਡ। ਅਨਾਰਕਲੀ ਚੌਂਕ ਤੁਹਾਨੂੰ ਦੱਸਿਆ ਸੀ ਜਿੱਦਾਂ ਦੋ ਨੇ, ਇਹ ਉਹਨਾਂ ਵਿੱਚੋਂ ਹੀ ਇੱਕ ਆ। ਅਸੀਂ ਤਾਂ ਕਹਿੰਦਾ ਆ ਜਾਓ ਸਾਡੇ ਨਾਲ ਚੱਲੋ ਜੀ।
ਨਾਲ ਹੀ ਚੱਲੋ ਸਾਡੇ। ਤੁਹਾਨੂੰ ਤੁਹਾਡੇ ਮੋਦੀ ਬਣਾ ਰੱਖੇ।
ਮੈਂ ਕਿਹਾ ਅਸੀਂ ਵੀ ਆਈਏ ਸਰਕਾਰ, ਉਹ ਨਹੀਂ ਆਣ ਦਿੰਦੇ।
ਤੇ ਅਸੀਂ ਉਰੇ SHO ਮਿਲ ਗਿਆ ਸੀਗਾ ਸਾਨੂੰ ਉਰੇ ਦਾ ਪੰਜਾਬ ਪੁਲਿਸ ਦਾ, ਤੇ ਉਹ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਇੱਕ ਫੋਟੋ ਖਿਚਾਉਣੀ ਆ ਯਾਦਗਾਰੀ ਦੇ ਤੌਰ ਤੇ। ਤੇ ਅਸੀਂ ਉੱਥੇ ਉਹਨਾਂ ਨਾਲ ਵੀਡੀਓ ਬਣਾਉਣ ਤੋਂ ਬਾਅਦ ਹੁਣ ਅੱਗੇ ਵਧ ਚੁੱਕੇ ਹਾਂ। ਤੇ ਇੱਥੇ ਸਾਡੇ ਬਿੱਲੇ ਨੇ ਲੈਣੀ ਆ ਬੈਲਟ। ਹਾਂਜੀ ਬਿੱਲਾ ਜੀ, ਪਸੰਦ ਆ ਗਈ ਜਾਂ ਨਹੀਂ?
ਤੁਸੀਂ ਜਾਓ ਯਾਰ, ਮੈਂ ਆਪੇ ਲੈ ਲੈਣੀ ਬਾਬੇ, ਤੁਸੀਂ ਉਹ ਠਕਵਾ ਦੇਣਾ ਮੈਨੂੰ।
ਨਹੀਂ, ਤੇਰਾ ਰੇਟ ਘਟਾਵਾਂਗੇ ਯਾਰ।
ਚਮੜਾ ਮੰਗ ਰਹੇ ਬਾਹਰ ਜਾ ਕੇ।
ਆ ਬਾਈ, ਇਹਨੇ 100 ਰੁਪਏ ਵਾਲੀ ਬੈਲਟ ਦੇਈਂ ਯਾਰ।
ਕੋਈ ਵਧੀਆ ਜਿਹੀ ਬੈਲਟ ਦੇ ਦਿਓ ਜੀ।
ਕੋਈ ਵਧੀਆ 100 ਰੁਪਏ ਵਿੱਚ।
ਕਿਹੜੀ?
ਹੋਰ ਜੀ?
ਲਾਹੌਰੀ ਪੰਜਾਬੀ ਬੋਲਦੇ ਨੇ।
ਹਾਂਜੀ। ਕਿਆ ਹੋ ਗਿਆ?
ਮੈਂ ਇਹਨੂੰ ਕਿਹਾ ਵੀ ਤੁਸੀਂ ਲਾਹੌਰ ਵਾਲੇ ਉਰਦੂ ਬੋਲਦੇ ਹੋ।
ਹਾਂ।
ਗੱਜ ਵੱਜ ਕੇ ਪੰਜਾਬੀ ਬੋਲਿਆ ਕਰੋ।
ਹਾਂ।
ਲਾਹੌਰ ਵਾਲਿਆਂ ਦੀ ਪੰਜਾਬੀ ਜ਼ਬਾਨ ਹੈ।
ਅਸੀਂ ਅਨਾਰਕਲੀ ਬਾਜ਼ਾਰ ਘੁੰਮਦੇ ਹੋਏ ਇੱਕ ਪਹੁੰਚ ਗਏ ਇੱਥੇ ਸ਼ਾਪ ਤੇ। ਇੱਥੇ ਦੇਖਦੇ ਹਾਂ ਸਾਡੇ ਬੰਦੇ ਨੂੰ ਜੇ ਕੁਝ ਪਸੰਦ ਆਉਂਦਾ ਏ। ਇੱਥੇ ਬੜੀਆਂ ਘੈਂਟ ਘੈਂਟ ਆਈਟਮਾਂ ਲੱਗੀਆਂ ਹੋਈਆਂ ਨੇ। ਇੱਥੇ ਬਹੁਤ ਕਈ ਵਿੱਚ ਪੁਰਾਣੀਆਂ ਵੀ ਨੇ, ਵਿੱਚ ਨਵੀਆਂ ਵੀ ਚੀਜ਼ਾਂ ਨੇ। ਇਹ ਲੱਕੜ ਦੀਆਂ ਬਣਾਈਆਂ ਹੋਈਆਂ ਨੇ, ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਨੇ। ਤੁਸੀਂ ਲੈਣਾ ਹੈ ਤਾਂ ਇਸ ਬਾਜ਼ਾਰ ਦੇ ਵਿੱਚ ਆ ਕੇ ਤੁਸੀਂ ਲੈ ਸਕਦੇ ਹੋ।
550।
ਲੋ ਜੀ, ਪੱਖੀ ਦੀ ਕੀਮਤ ਹੈਗੀ 550।
ਜੀ, ਆਪਣੇ ਲਈ, ਸਾਡਾ ਤੁਹਾਡੇ ਨਾਲ ਨਹੀਂ।
ਪਾਕਿਸਤਾਨੀ 550 ਪੱਖੀ ਦੀ ਇਹ ਕੀਮਤ।
ਇੱਕ ਇਹ ਬੜੀ ਅੱਛੀ ਜਿਹੀ ਟਰੇ, ਇਹ ਦੇਖੀ ਤੁਸੀਂ, ਡਰਾਈ ਫਰੂਟ।
ਹਾਂਜੀ, ਇਹ ਡਰਾਈ ਫਰੂਟ ਵਾਲੀ ਟਰੇ ਆ। ਇਹਨੂੰ ਉੱਪਰ ਦੇ ਜਾ ਚੱਕ ਕੇ ਆਪਾਂ ਖੋਲ੍ਹਦੇ ਹਾਂ, ਇਹਦੇ ਵਿੱਚੋਂ ਤਿੰਨ ਬਾਕਸ ਜਿਹੇ ਨਿਕਲਦੇ ਨੇ। ਲੋ ਜੀ, ਤੁਸੀਂ ਇੱਦਾਂ ਖੋਲ੍ਹ ਕੇ ਇਹਨੂੰ ਬਾਕਸ ਬਣਾ ਲਓਗੇ। ਜੋ ਮਰਜ਼ੀ ਇਹਦੇ ਵਿੱਚ ਡਰਾਈ ਫਰੂਟ ਵਗੈਰਾ ਰੱਖ ਲਓ ਤੇ ਪੈਕ ਵੀ ਹੋ ਜਾਂਦੀ ਹੈ। ਤੇ ਪਾਕਿਸਤਾਨੀ 950 ਰੁਪਏ ਦੀ ਹੈ ਕੀਮਤ ਇਸ ਦੀ।
ਤੁਹਾਡੇ ਕੋਲੋਂ ਗਲਾਸ ਵੀ ਹੋਣਗੇ? ਪਿੱਤਲ ਦੇ ਗਲਾਸ ਵੀ ਹੋਣਗੇ?
ਇਹ ਇੱਥੇ ਦੀਆਂ ਦੁਕਾਨਾਂ ਨੇ, ਉੱਥੇ ਰੈਡੀਮੇਡ ਕੱਪੜੇ ਦੀਆਂ ਦੁਕਾਨਾਂ ਬਹੁਤ ਸਾਰੀਆਂ ਨੇ। ਜੋ ਵੀ ਤੁਸੀਂ ਖਰੀਦਣਾ ਹੈ, ਇੱਧਰ ਆ ਸਕਦੇ ਹੋ। ਇੱਧਰ ਬੱਚਿਆਂ ਦੇ ਆ, ਬੰਦੇ ਦੇ ਆ, ਤੇ ਕਿਸੇ ਵੀ ਤਰੀਕੇ ਦਾ ਤੁਸੀਂ ਸਮਾਨ ਖਰੀਦ ਸਕਦੇ ਹੋ। ਜਿੱਦਾਂ ਕਾਸਮੈਟਿਕ ਦਾ ਸਮਾਨ ਵੀ ਖਰੀਦ, ਉਹ ਵੀ ਤੁਸੀਂ ਇੱਧਰ ਖਰੀਦ ਸਕਦੇ ਹੋ, ਜਿੱਦਾਂ ਲੱਗਿਆ ਹੋਇਆ ਆ। ਛੋਟੀਆਂ ਛੋਟੀਆਂ ਬੱਚੀਆਂ, ਪਿਆਰੀਆਂ ਪਿਆਰੀਆਂ ਬੱਚੀਆਂ ਸਾਨੂੰ ਮਿਲੀਆਂ ਨੇ, ਇਹਨਾਂ ਨੇ ਮੇਰਾ ਹੈਲੋ ਕਰੀ। ਹੈਲੋ, ਹੈਲੋ, ਠੀਕ ਹੈ ਬਾਈ।
ਓਕੇ, ਅੱਲਾ ਹਾਫਿਜ਼।
ਉਰੇ ਦੇ ਮਤਲਬ ਲੋਕਾਂ ਦੇ ਵਿੱਚ ਜੋ ਮੁਹੱਬਤ ਆ ਦੇਖਣ ਨੂੰ ਮਿਲਦੀ ਆ, ਉਹ ਕਿਤੇ ਹੋਰ ਨਹੀਂ ਦੇਖਣ ਨੂੰ ਤੁਹਾਨੂੰ ਮਿਲੂਗੀ। ਤੇ ਆਪਾਂ ਹੁਣ ਇਸ ਤੋਂ ਬਾਅਦ ਅੱਗੇ ਚੱਲਦੇ ਹਾਂ। ਲੋ ਜੀ, ਇੱਥੇ ਸਾਨੂੰ ਜਿਹੜੇ ਇੱਥੇ ਦੇ ਲੋਕਲ ਨੇ, ਉਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਕਿ ਜਿਹੜੀ ਇਹ ਮਾਰਕੀਟ ਆ, ਇਹਦੇ ਵਿੱਚ ਜ਼ਿਆਦਾਤਰ ਜੋ ਵਿਆਹ ਦਾ ਸਮਾਨ ਹੁੰਦਾ, ਸ਼ਾਦੀ ਦਾ ਸਮਾਨ ਹੁੰਦਾ ਹੈ, ਉਹੀ ਮਿਲਦਾ ਆ, ਕਿਉਂਕਿ ਇੱਥੇ ਰੈਡੀਮੇਡ ਪੈਂਟ ਕੋਟ, ਸ਼ੇਰਵਾਨੀਆਂ ਵਗੈਰਾ ਮਿਲਦੀਆਂ ਨੇ ਤੇ ਲਹਿੰਗੇ ਵਗੈਰਾ ਜੋ ਕੁੜੀਆਂ ਪਹਿਨਦੀਆਂ ਨੇ ਵਿਆਹ ਦੇ ਉੱਪਰ, ਉਹ ਜ਼ਿਆਦਾਤਰ ਸਮਾਨ ਇੱਥੇ ਮਿਲਦਾ ਆ। ਵੀ ਬਾਜ਼ਾਰ ਘੁੰਮਦੇ ਹੋਏ ਅਸੀਂ ਪਹੁੰਚ ਗਏ ਹਾਂ ਜੀ ਭਾਨੋ ਬਾਜ਼ਾਰ ਦੇ ਵਿੱਚ। ਹੁਣ ਇੱਥੇ ਆਪਾਂ ਦੇਖਦੇ ਹਾਂ ਇੱਥੇ ਦੀਆਂ ਕਿੱਦਾਂ ਦੀਆਂ ਕੀਮਤਾਂ ਨੇ, ਕਿੱਦਾਂ ਦੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲ ਸਕਦੀਆਂ ਨੇ।
ਹਾਂਜੀ, ਲੇਡੀਜ਼।
ਲੋ ਜੀ, ਇੱਧਰ ਸਾਡੇ ਬੰਦੇ ਬੈਠ ਗਏ ਨੇ ਕੱਪੜੇ ਵਾਲੀ ਦੁਕਾਨ ਦੇ ਵਿੱਚ। ਇੱਧਰ ਕਹਿੰਦੇ ਸੇਲ ਲੱਗੀ ਆ, ਕਹਿੰਦੇ ਨਾਮ ਦੀ ਸੇਲ ਆ। ਰੇਟ ਇਹਨਾਂ ਦੇ ਬਹੁਤ ਜ਼ਿਆਦਾ ਹਾਈ ਨੇ। ਕਿੰਨੇ ਕਹਿੰਦੇ ਆ ਰੇਟ ਬਾਈ?
ਸਰਦਾਰ ਜੀ, ਸਾਡਾ 3500 ਹੈ। ਮੈਂ
ਹੁਣ ਸਾਨੂੰ ਉਰਦੂ ਤਾਂ ਪੜ੍ਹਨੀ ਨਹੀਂ ਨਾ ਆਉਂਦੀ।
ਮੈਂ ਦੱਸਣਾ, ਹੈਰਤ ਅੰਗੇਜ਼ ਕਮੀ।
ਬਾਕੀ ਤੁਸੀਂ ਇਸ ਬਾਜ਼ਾਰ ਦੀ ਇੱਕ ਖਾਸੀਅਤ ਗੱਲ ਆ ਕਿ ਇੱਥੇ ਦੇਖੋ ਕਿੰਨਾ ਸੋਹਣਾ ਫਰਸ਼ ਪਿਆ ਹੋਇਆ ਹੈ, ਕਿੰਨੀਆਂ ਸੋਹਣੀਆਂ ਦੁਕਾਨਾਂ ਨੇ, ਜੋ ਕਿ ਭਾਨੋ ਬਾਜ਼ਾਰ ਆ ਇਹ। ਸਾਡੇ ਬੰਦਿਆਂ ਨੇ ਜੀ ਰੇਟ ਮਾਰ ਕਰ ਲਿਆ ਆਪਣਾ ਕੁੜਤੇ ਪਜਾਮੇ ਦਾ। ਕਿੰਨੇ ਦਾ ਮਿਲਿਆ ਜੀ?
1800 ਰੁਪਏ।
ਹਾਂ, 1800 ਦਾ ਇੱਕ ਸੂਟ?
ਹਾਂਜੀ।
ਕਿੰਨੇ ਲਏ ਨੇ?
ਆਪਾਂ ਤਿੰਨ ਕਟਵਾ ਲਏ ਜੀ।
ਤਿੰਨ।
ਤਿੰਨ ਚ ਵੀ ਹੋ ਸਕਦਾ ਹੈ ਮੀਆਂ ਜੀ ਸਾਨੂੰ ਰਿਆਇਤ ਕਰਨਗੇ।
ਅੱਛਾ।
ਸਾਡੀ ਓਨਰ ਹੈਗੀ ਏ, 2000, 2500 ਤੋਂ ਘੱਟ ਸੂਟ ਨਹੀਂ ਵੇਚਦੇ ਅਸੀਂ। ਹਾਂਜੀ, ਯਾਦ ਰੱਖੋਗੇ ਪਾਕਿਸਤਾਨ ਆਏ ਹੋ ਸਾਡੇ ਕੋਲ।
ਠੀਕ ਹੈ, ਦੇਖੋ ਵੀਡੀਓ ਆਪਾਂ ਨੇ ਬਣਾ ਲਈ, ਭੁੱਲਣ ਵਾਲੀ ਗੱਲ ਹੋ ਜੂਗੀ ਕਿ ਯਾਦ ਰੱਖਣ ਵਾਲੀ, ਦੇਖਦੇ ਆਂ। ਲੋ ਜੀ, ਬਿੱਲਾ ਭਾਬੀ ਵਾਸਤੇ ਲੈ ਰਿਹਾ ਸਮਾਨ।
ਰੇਟ ਕਰ ਰਿਹਾ ਬਿੱਲਾ।
ਹੁਣ ਤੂੰ ਫੜਾ ਯਾਰ ਪੈਸੇ ਕੱਢ ਕੇ, ਉਹੀ ਗੱਲਾਂ ਕਰੀ।
ਹੋਰ ਹੋਰ, ਕਰੋ ਰੇਟ, ਜਲਦੀ ਕਰੋ ਯਾਰ।
ਓਕੇ ਆ, ਵੈਰੀ ਗੁੱਡ ਆ ਭਾਬੀ ਜੀ ਤੁਹਾਡੇ ਵਾਸਤੇ।
ਬਹੁਤ ਸੋਹਣਾ, ਵਧੀਆ ਲੱਗਣਗੇ।
उनका नाम नहीं आता, वो भी ब्लॉगर है। अच्छा। वो बल्कि हमारे कज़न हैं, उनके घर ठहरते हैं, उनकी अपनी मिलें हैं। ओके। उनका नाम भूल गया, उनके बच्चे भी हैं, वो पूरी फैमिली आती है।
ਸਾਈਜ਼ ਕਿੰਨਾ ਇਹਦਾ ਸਾਈਜ਼?
वो भी सारा ये बड़े, उनका पता नहीं क्या नाम था, स्टैंडर्ड ਸਭ ਨੂੰ ਆ ਜਾਂਦਾ ਹੈ।
ਸਭ ਕੁਝ ਟੇਸਟ ਕਰਾਂਗੇ ਹੌਲੀ ਹੌਲੀ।
ਸਭ ਤੋਂ ਛੋਟਾ ਸਾਈਜ਼।
ਹਾਂ ਜੀ, ਹਾਂ ਜੀ, ਉਹੀ।
ਵੈਜ ਬਰਗਰ ਪੁੱਛ ਲਓ।
ਉਹੀ। मेरे मोबाइल में तस्वीर भी थी उनकी।
ਓਏ, ਇੱਥੇ ਦੇਖਣਾ।
ਚਲੋ ਕੋਈ ਗੱਲ
वो भी, वो कभी किधर होते हैं दुबई में, कभी किधर, कभी किधर।
इसका भी कर लो थोड़ा।
ਲੋ ਜੀ, ਮੈਂ ਆਪਣੇ ਦੋਸਤ ਦੀ ਸਿਸਟਰ ਵਾਸਤੇ ਆ ਛੋਟੇ ਛੋਟੇ ਜੋ ਏਅਰਿੰਗਸ ਸੀਗੇ, ਉਹ ਲੈ ਲਏ ਨੇ ਤੇ ਬਹੁਤ ਸੋਹਣੇ ਲੱਗ ਰਹੇ ਨੇ। ਆਪਾਂ ਲਏ ਨੇ, ਇੱਕੋ ਕਲਰ ਦੇ ਲਏ ਨੇ, ਬਸ ਵਿੱਚ ਦੋ ਕਲਰ ਅਲੱਗ ਨੇ, ਬਾਕੀ ਚਾਰ ਸੇਮ ਨੇ। ਛੇ ਲਏ ਨੇ ਟੋਟਲ 1500 ਵਿੱਚ ਪਾਕਿਸਤਾਨੀ। ਲੋ ਜੀ, ਅਸੀਂ ਪਹੁੰਚ ਗਏ ਹੁਣ ਜੁੱਤੀ ਵਾਲੀ ਦੁਕਾਨ ਤੇ। ਇਹ ਸਾਡੇ ਬਾਈ ਨੇ ਜੁੱਤੀ ਲੈਣੀ ਹੈ, ਪੰਜਾਬੀ ਜੁੱਤੀ ਪਾਉਣ ਦੀ, ਤੇ ਇਹਦਾ ਜੋ ਰੇਟ ਆ ਉਹ ਪਾਕਿਸਤਾਨੀ 7500 ਰੁਪਏ ਦੱਸ ਰਹੇ ਨੇ।
7500। ਨਹੀਂ, ਨਹੀਂ, ਬਹੁਤ
ਤੇ ਸਾਨੂੰ ਥੋੜ੍ਹਾ ਜਿਹਾ ਇਹ ਮੁਨਾਫੇ
ਵੀ ਆਏ, ਜਿੰਨੇ ਦੀ ਆਪਾਂ ਲਿੱਤੀ ਤਾਂ ਵੀ ਨਹੀਂ ਮਿਲਣੀ।
ਨਹੀਂ ਮਿਲਣੀ, ਆ ਜਾਓ।
ਜੋ ਸਾਨੂੰ ਰੇਟ ਬਹੁਤ ਜ਼ਿਆਦਾ ਲੱਗਿਆ।
ਉਹ ਆਪਾਂ ਕਿੰਨੇ ਦੀ ਲੈ ਕੇ ਆਏ ਜੀ? 1000 ਕੁ?
ਚਲੋ ਜੀ, ਨੈਕਸਟ ਦੁਕਾਨ ਤੇ।
2000 ਦੀ।
ਲੋ ਜੀ, ਇਸ ਸਾਈਡ ਜਿੱਥੋਂ ਆਪਾਂ ਆਏ ਆ, ਜ਼ਿਆਦਾ ਸਮਾਨ ਮਿਲਦਾ, ਲੇਡੀਜ਼ ਸਮਾਨ ਮਿਲਦਾ ਆ, ਜੋ ਆਪਣਾ ਝੁਮਕੇ ਵਗੈਰਾ, ਜੁੱਤੀਆਂ, ਉਹ ਲੇਡੀਜ਼ ਸਮਾਨ ਜ਼ਿਆਦਾਤਰ ਮਿਲਦਾ ਆ। ਇਸ ਤੋਂ ਬਾਅਦ ਆਪਾਂ ਚੱਲੇ ਆਂ ਜੀ ਬਾਹਰ। ਲੋ ਜੀ, ਤੁਸੀਂ ਦੇਖ ਸਕਦੇ ਆ ਉਰੇ ਕਿੰਨੀ ਜ਼ਿਆਦਾ ਰਸ਼ ਆ। ਜਿਹੜਾ ਇਹ ਮਾਰਕੀਟ ਆ, ਬਹੁਤ ਜ਼ਿਆਦਾ ਤਕੜੀ ਮਾਰਕੀਟ ਆ। ਉਰੇ ਬਹੁਤ ਸਾਰੀਆਂ, ਮੈਂ ਜਿੱਦਾਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਇੰਡੀਆ ਗੇਟ ਮਾਰਕੀਟ ਵੀ ਆ, ਅਨਾਰਕਲੀ ਮਾਰਕੀਟ ਦੋ ਦੋ ਨੇ, ਜਾਂ ਹੋਰ ਵੀ ਆਪਣੀਆਂ ਬਹੁਤ ਸਾਰੀਆਂ, ਦਿੱਲੀ ਗੇਟ ਆ, ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਆ ਉਰੇ ਵੀ ਬਾਜ਼ਾਰ ਦੇ ਵਿੱਚ। ਬਹੁਤ ਵੱਡਾ ਬਾਜ਼ਾਰ ਆ। ਅਸੀਂ ਸ਼ਾਇਦ ਉਰੇ ਦੇ ਬਾਜ਼ਾਰ ਦਾ 1 ਜਾਂ 2% ਹੀ ਘੁੰਮੇ ਹੋਵਾਂਗੇ, ਬਾਕੀ ਸਾਰਾ ਇਦਾਂ ਹੀ ਹੈ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈਗਾ ਇੰਨਾ ਜ਼ਿਆਦਾ, ਟਾਈਮ ਬਹੁਤ ਘੱਟ ਸਾਡੇ ਕੋਲ। ਲੋ ਜੀ, ਇੱਧਰ ਲੱਗੀ ਵੀ ਹੈ ਇੱਤਰ ਦੀ ਸ਼ਾਪ ਤੇ ਬਿੱਲਾ ਕਹਿੰਦਾ ਅਸੀਂ ਨੇ ਇੱਤਰ ਖਰੀਦਣਾ ਆ। ਕਿੰਨੇ ਦਾ ਬੋਲ ਰਹੇ ਆ ਬਾਈ?
ਇਹ 3 ml 250 ਰੁਪਏ ਪਾਕਿਸਤਾਨੀ ਦਾ।
ਅੱਛਾ।
6 ml 500 ਰੁਪਏ ਦਾ, 12 ml 1000 ਦਾ, 24 ml 2000 ਦਾ। ਆਪਣੇ ਹਿਸਾਬ ਨਾਲ ਰੇਟ ਜਾਇਜ਼ ਹੈ।
ਠੀਕ ਹੈ। ਚੱਲੀਏ ਬਾਈ ਫਿਰ। ਇੱਥੇ ਕੋਈ ਗੌਰਮੈਂਟ ਯੂਨੀਵਰਸਿਟੀ ਆ, ਅਸੀਂ ਉੱਥੇ ਚੱਲੇ ਆਂ। ਸਾਨੂੰ ਉਰੇ ਦੋ ਤਿੰਨ ਮੁੰਡੇ ਜੋ ਸਟੂਡੈਂਟ ਨੇ, ਉਹ ਸਾਨੂੰ ਮਿਲੇ ਨੇ। ਇੱਕ ਵਾਰ ਪਤਾ ਕਰ ਲੈਂਦੇ ਆ।
Government university.
Government university ਆ।
Government university.
ਪੰਜਾਬ ਯੂਨੀਵਰਸਿਟੀ ਬਹੁਤ ਜ਼ਿਆਦਾ ਦੂਰ ਆ ਤੇ ਜਿਹੜੀ ਵੀ ਸਾਨੂੰ ਚਲੋ ਮਿਲਦੀ ਆ, ਅਸੀਂ ਉਹੀ ਦੇਖ ਕੇ ਆ ਜਾਵਾਂਗੇ। ਜੇ ਸਾਨੂੰ ਪਰਮਿਸ਼ਨ ਮਿਲ ਗਈ ਤਾਂ ਅਸੀਂ ਅੰਦਰ ਘੁੰਮਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਹੈ ਯੂਨੀਵਰਸਿਟੀ ਇੱਥੇ ਦੀ। ਲੋ ਜੀ, ਅਸੀਂ ਪਹੁੰਚ ਚੁੱਕੇ ਹਾਂ GCU university ਦੇ ਬਾਹਰ ਤੇ ਸਾਡੇ ਨਾਲ ਦੇ ਕਹਿੰਦੇ ਵੀ ਆਪਾਂ GCU university ਦੇਖਣੀ ਆ ਤੇ ਇੱਥੇ ਸਾਨੂੰ ਇਸ ਦੇ ਸਟੂਡੈਂਟ ਵੀ ਮਿਲ ਗਏ ਤੇ ਉਹਨਾਂ ਦੇ ਜੇ ਹੋ ਸਕਦਾ ਤਾਂ ਸਾਡੀ ਐਂਟਰੀ ਕਰਵਾ ਦੇਣਗੇ। ਫਿਰ ਤੁਹਾਨੂੰ ਫਿਰ ਅੰਦਰ ਤੋਂ ਦਿਖਾਵਾਂਗੇ ਕਿੱਦਾਂ ਦੀ ਯੂਨੀਵਰਸਿਟੀ ਹੁੰਦੀ ਹੈ ਉਰੇ ਦੀ। ਓਕੇ। ਲੋ ਜੀ, ਇੱਥੇ ਘੁੰਮਦੇ ਹੋਏ ਸਾਨੂੰ ਆਹ ਦੋਸਤ ਮਿਲੇ ਸੀਗੇ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਇਹਨਾਂ ਦੇ ਕਾਲਜ ਵਾਲਿਆਂ ਨੇ ਸਾਨੂੰ ਅਲਾਉ ਨਹੀਂ ਕੀਤਾ ਹੈਗਾ। ਕੋਈ ਗੱਲ ਨਹੀਂ, ਆ ਇਹਨਾਂ ਦਾ ਕਾਲਜ ਸੀਗਾ ਇੱਧਰਲੀ ਸਾਈਡ। ਕੋਈ ਗੱਲ ਨਹੀਂ ਬ੍ਰਦਰ, ਕੋਈ ਚੱਕਰ ਨਹੀਂ। ਠੀਕ ਹੈ, ਠੀਕ ਹੈ, ਓਕੇ। ਆਏ ਸੀ ਅਸੀਂ ਪੰਜਾਬ ਯੂਨੀਵਰਸਿਟੀ ਲਾਹੌਰ, ਜੋ ਕਿ ਬਹੁਤ ਪੁਰਾਣੀ ਹੈ। ਇਹਦੀ ਆਪਾਂ ਇੱਕ ਤਸਵੀਰ ਉਹ ਵਿੱਚ ਐਡ ਕਰ ਦਾਂਗੇ ਬਾਹਰ ਤੋਂ ਹੀ, ਕਿਉਂਕਿ ਹਨੇਰਾ ਹੋਣ ਕਰਕੇ ਸਾਨੂੰ ਮਨਾ ਕਰਤਾ। ਇੱਧਰ ਇੱਕ ਮਿਊਜ਼ੀਅਮ ਵੀ ਬਣਿਆ ਹੋਇਆ, ਲਾਹੌਰ ਮਿਊਜ਼ੀਅਮ। ਬਾਕੀ ਸਾਰੇ, ਹਾਂ, ਉਹ ਆਪਾਂ ਦਿਖਾ ਦਿੰਦੇ ਹਾਂ ਲਾਹੌਰ ਮਿਊਜ਼ੀਅਮ। ਤੇ ਉਰੇ ਸਾਨੂੰ ਹਨੇਰੇ ਕਰਕੇ ਮਨਾ ਕਰਤਾ ਇਹਨਾਂ ਨੇ, ਜੇ ਆਪਾਂ ਦਿਨ ਵਿੱਚ ਆਉਂਦੇ ਤੇ ਸਾਰਾ ਕਿਤੇ ਸਾਨੂੰ ਘੁਮਾ ਦਿੰਦੇ ਤੇ ਅਲਾਉ ਹੋ ਜਾਂਦਾ। ਇੱਧਰ ਵੀ ਕੁਛ ਕੋਈ ਬਿਲਡਿੰਗ ਬਣੀ ਹੋਈ ਆ। ਮਤਲਬ ਕੁੱਲ ਮਿਲਾ ਕੇ ਵੀ ਲਾਹੌਰ ਜਿਹੜਾ ਬਹੁਤ ਸੋਹਣਾ ਏ ਤੇ ਜੋ ਅਕਸਰ ਆਪਾਂ ਗੱਲਾਂ ਕਰਦੇ ਆਂ, ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਵਾਕਈ ਇੱਥੇ ਆ ਕੇ ਸਾਨੂੰ ਪਤਾ ਲੱਗ ਰਿਹਾ ਕਿ ਜਿਹਨੇ ਲਾਹੌਰ ਦੇਖਿਆ ਨਹੀਂ ਹੈਗਾ, ਉਹ ਜੰਮਿਆ ਨਹੀਂ ਹੈਗਾ। ਲਓ ਜੀ, ਇਹ ਹੈਗਾ ਨੈਸ਼ਨਲ ਕਾਲਜ ਆਫ ਆਰਟਸ। ਇਹ ਵੀ ਸਾਨੂੰ ਉਰੇ ਪੜ੍ਹ ਕੇ ਹੀ ਪਤਾ ਲੱਗਿਆ, ਸਾਨੂੰ ਕੋਈ ਗਾਈਡ ਕਰਨੇ ਵਾਲਾ ਨਹੀਂ ਹੈਗਾ ਸੀ। ਇਸ ਕਰਕੇ ਆਪਾਂ ਨੇ ਵੈਸੇ ਇੱਦਾਂ ਹੀ ਪੜ੍ਹ ਕੇ ਤੁਹਾਨੂੰ ਦੱਸ ਦਿੱਤਾ ਆ ਵੀ ਇਹ ਆਹ ਕੋਈ ਕਾਲਜ ਆ ਜੋ ਨੈਸ਼ਨਲ ਕਾਲਜ ਆ ਉਰੇ ਦਾ। ਬਾਕੀ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਜਿਸ ਜਗ੍ਹਾ ਤੇ ਹੁਣ ਆਪਾਂ ਖੜ੍ਹੇ ਹਾਂ, ਇਹ ਹੈਗੀ ਆ ਸਟਰੀਟ ਫੂਡ ਮਾਰਕੀਟ। ਇੱਥੇ ਸਾਰੀਆਂ ਜਿੰਨੀਆਂ ਵੀ ਦੁਕਾਨਾਂ ਤੁਹਾਨੂੰ ਸਟਰੀਟ ਫੂਡ ਦੀਆਂ ਮਿਲਣਗੀਆਂ। ਜ਼ਿਆਦਾਤਰ ਨਾਨ ਵੈਜ ਜ਼ਿਆਦਾਤਰ ਮਿਲਦਾ ਆ। ਸਾਰੀਆਂ ਦੁਕਾਨਾਂ ਉਰੇ ਜ਼ਿਆਦਾਤਰ ਨਾਨ ਵੈਜ ਦੀਆਂ ਨੇ ਸਿਰੇ ਤੋਂ ਸਿਰੇ ਤੱਕ। ਇਹ ਹੈਗਾ ਅਨਾਰਕਲੀ ਬਾਜ਼ਾਰ। ਇਹਦੇ ਵਿੱਚ ਤੁਹਾਨੂੰ ਚਾਈਨੀਜ਼ ਜਾਂ ਹੋਰ ਜਿੰਨੇ ਵੀ ਸਟਰੀਟ ਫੂਡ ਵਗੈਰਾ ਮਿਲਣਗੇ। ਵਧੀਆ ਜੀ, ਵਧੀਆ। Chinese food corner. ਇੱਥੇ ਸਾਨੂੰ ਚਾਈਨੀਜ਼ ਫੂਡ ਮਿਲੂਗਾ।
ਕੀ ਖਾਣਾ ਗਗਨ?
ਇਹ ਮਤਲਬ ਦੀ ਚੀਜ਼ ਮਿਲ ਚੁੱਕੀ ਆਪਾਂ ਨੂੰ। ਆਪਾਂ ਪੀਣ ਲੱਗੇ ਉਰੇ ਬਨਾਨਾ ਸ਼ੇਕ। ਹੋਰ ਵੀ ਕਿਸੇ ਨੇ ਪੀਣਾ ਹੈ ਜੂਸ? ਹਾਂ ਬਿੱਲਾ, ਪੀਣਾ ਹੈ ਬਨਾਨਾ ਸ਼ੇਕ? ਚਲੋ ਠੀਕ ਹੈ।
ਹੋਰ ਕੀ ਹੈ? ਹੋਰ ਕੀ ਹੈ?
ਸਰ ਜੀ, ਤੁਸੀਂ ਖਾਓਗੇ ਤੇ ਤੁਹਾਨੂੰ ਮਜ਼ਾ ਨਾ ਆਵੇ ਕੁਲਫੀ ਫਾਲੂਦਾ ਸਾਡਾ ਸਪੈਸ਼ਲ ਹੈ।
ਕੀ ਖਵਾਉਂਗੇ? ਇੱਕ ਮੇਰੇ ਵਾਸਤੇ ਕੁਲਫੀ ਫਲੂਦਾ।
ਰਸ ਮਲਾਈ ਵੀ ਸਪੈਸ਼ਲ ਹੈ, ਲੇਕਿਨ ਕੁਲਫੀ ਫਲੂਦਾ ਖਾਓ। ਤੁਸੀਂ ਖਾਓ, ਜੇ ਤੁਹਾਨੂੰ ਮਜ਼ਾ ਨਾ ਆਵੇ, ਪਹਿਲੇ ਰੱਖ ਕੇ ਚਲੇ ਜਾਓ।
ਹਾਂ ਬਈ।
ਆ ਜਾਓ, ਉੱਤੇ ਬਹਿ ਜਾਓ ਸਰ ਜੀ।
ਉਹ ਫਲੂਦਾ। ਅੱਛਾ।
ਉੱਤੇ ਬਹਿ ਜਾਓ ਸਰ ਜੀ।
ਨਾਨ ਵੈਜ ਨਾ ਹੋਵੇ ਯਾਰ। ਲੈ ਲਿਆ ਸੀ ਕੁਲਫੀ ਫਲੂਦਾ, ਟੇਸਟ ਕਰਕੇ ਦੇਖਦੇ ਕਿੱਦਾਂ ਦਾ ਬਣਿਆ ਆ। ਬਾਕੀ ਅੱਜ ਦੇ ਬਲੌਗ ਦੇ ਵਿੱਚ ਸਾਡਾ ਇੰਨਾ ਕੁ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਨਵੇਂ ਨਵੇਂ ਬਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਓ Gagan vlogs ਨੂੰ। ਧੰਨਵਾਦ।